ਰੇਟ ਆਪਾਂ ਜਮਾਂ ਹੀ ਘੱਟ ਲੈ ਕੇ ਪਹੁੰਚਦੇ ਹਾਂ ਜੀ। ਦੋ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਮਾਂ ਸਸਤੀਆਂ। ਘਰ ਦਾ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਉੱਤੇ ਆਪਾਂ ਸਕਰੀਨ ਤੇ ਪਹਿਲਾਂ ਹੀ ਲਿਖ ਕੇ ਲਾਤਾ ਸੀਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕੋਈ ਬੁਲਟ ਹੈ, ਕੋਈ ਮੋਟਰਸਾਈਕਲ ਹੈ, ਆਪਣੇ ਕੋਲ ਭੇਜੋ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਫਰੀ ਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ alto ਲੈ ਕੇ ਪਹੁੰਚੇ ਹਾਂ ਜੀ। alto ਗੱਡੀ ਇੱਕ ਵਾਰੀ ਚੈੱਕ ਕਰੋ ਪਹਿਲਾਂ, ਪੂਰੀ ਵਧੀਆ ਸੋਹਣੀ ਗੱਡੀ ਆ ਜੀ, ਰੰਗ ਪੂਰਾ ਵਧੀਆ ਜੀ। ਗੱਡੀ ਦੇ ਰੰਗ ਦੀ ਗੱਲ ਕਰੀਏ, ਸਿਲਵਰ ਰੰਗ ਮਾਲਕ ਨੇ ਦੱਸਿਆਗਾ। ਗੱਡੀ ਚਲਾਉਣ 'ਚ ਪੂਰੀ ਵਧੀਆ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌ ਮਾਡਲ ਹੈ ਜੀ। alto L X I ਹੈ ਜੀ ਇਹ, ਸੈਂਟਰ ਲੋਕ ਹੈ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਦੀ ਗੱਡੀ ਹੈ ਜੀ ਇਹ। ਤੇ ਇਹਨਾਂ ਦਾ ਜਿਹੜਾ ਏਰੀਆ ਜੀ ਮੋਗਾ ਹੈ, ਮੋਗੇ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਜੀ। ਬਾਕੀ ਕੰਮ ਹਰ ਇੱਕ ਮਾਲਕ ਨੇ ਕਰਵਾਇਆ ਹੋਇਆ ਮੌਕੇ ਦਾ, ਮੌਕੇ ਦਾ ਕੋਈ ਗੱਡੀ ਕੰਮ ਕਿਸੇ ਪਾਸੋਂ ਭਾਲਦੀ ਨਹੀਂ। ਜੇ ਕਿਸੇ ਨੂੰ ਪਸੰਦ ਆਈ ਹੈ ਜੀ, ਮੋਗੇ ਜਾ ਕੇ ਦੇਖੋ, ਗੱਡੀ ਨੂੰ ਸਟਾਰਟ ਕਰਕੇ ਦੇਖੋ, ਚਲਾ ਕੇ ਦੇਖੋ, ਇੰਜਨ ਗੇਅਰ ਚੈੱਕ ਕਰੋ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਬਾਕੀ ਜੇ ਆਪਾਂ ਇੱਕ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਇੱਕ ਪੰਤਾਲੀ ਇੱਕ ਵਾਰੀ ਡਿਮਾਂਡ ਹੈਗੀ। ਬਾਕੀ ਅੰਦਰੋਂ ਸੋਹਣੀ ਹੈ, ਬਾਹਰੋਂ ਵਧੀਆ, ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ 'ਚ ਮਿਲ ਜਾਣਗੇ ਤੇ ਘਰ ਦੀ ਗੱਡੀ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਗੱਲ ਲਾਜ਼ਮੀ ਕਰ ਲਿਓ ਇੱਕ ਵਾਰੀ, ਨੜਿਨਵੇਂ ਇੱਕ ਸੌ ਸੰਤਾਲੀ ਸੈਂਤੀ ਤਿੰਨ ਸੌ ਛੇ। ਕੋਈ ਵੀ ਗੱਲ ਕਰਨੀ ਹੋਵੇ ਜੀ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ, ਗੱਲ ਮਾਲਕ ਨਾਲ ਸਿੱਧੀ ਕਰ ਲਿਓ। ਤੇ ਨੰਬਰ ਦੋ ਤੇ ਆਪਾਂ ਇੱਕ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪੰਜ ਸਪੀਡ ਗੱਡੀ ਹੈ ਜੀ, ਪੰਜ ਗੇਅਰਾਂ ਵਾਲੀ ਹੈ, ਇੰਜਣ ਗੇਅਰ ਪੂਰਾ ਵਧੀਆ ਸੀ, ਏਸੀ ਹੀਟਰ ਮਾਡਲ ਹੈ ਜੀ ਇਹ, ਦੋ ਹਜ਼ਾਰ ਇੱਕ ਮਾਡਲ ਗੱਡੀ ਹੈ ਇਹ। ਗੱਡੀ ਪਹਿਲਾਂ ਵੀ ਤੁਸੀਂ ਦੇਖੀ ਹੋਊਗੀ, ਇਹ ਹਰਿਆਣਾ ਨੰਬਰ ਹੈ ਜੀ। ਤੇ ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ। ਚਿੱਟੇ ਰੰਗ ਦੀ ਹੈ, ਕੋਈ ਜੰਗ ਨਹੀਂ ਲੱਗੀ ਹੋਈ ਸੀ, ਕੋਈ ਗਿਲਾਵਟ ਨਹੀਂ, ਇੰਜਣ ਉਂਜਣ ਪੂਰਾ ਵਧੀਆ ਸੀ, ਬਾਡੀ ਲਾਈਨ ਪੂਰੀ ਵਧੀਆ, ਬਾਕੀ ਬੰਪਰ ਬੂੰਪਰ ਆਪਾਂ ਨੂੰ ਵਧੀਆ ਮਿਲ ਜਾਣਗੇ। ਤੇ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਇੱਕ ਮਾਡਲ ਹੈ, ਪੈਟਰੋਲ ਤੇ ਹੈ ਜੀ ਤੇ ਟਾਇਰ ਸੱਠ ਤੋਂ ਪੈਂਹਠ ਪੈਸੇ ਆ। ਗੱਡੀ ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ। ਪਹਿਲਾਂ ਵੀ ਇਸ ਗੱਡੀ ਦੀ ਆਪਾਂ ਐਡ ਕੀਤੀ ਸੀ, ਸ਼ਾਇਦ ਤੁਸੀਂ ਦੇਖੀ ਹੋਵੇ ਜੀ। ਤੇ ਪਹਿਲਾਂ ਰੇਟ ਮਾਲਕ ਨੇ ਜਿਹੜਾ ਲਾਇਆ ਸੀਗਾ, ਉਹ ਤੋਂ ਘਟਾ ਕੇ ਮਾਲਕ ਨੇ ਹੁਣ ਗੱਡੀ ਵੇਚਣੀ ਹੈ, ਕਿਉਂਕਿ ਛੇਤੀ ਵੇਚਣੀ ਹੈ। ਪਹਿਲਾਂ ਵੀ ਰੇਟ ਠੀਕ ਸੀਗਾ, ਹੁਣ ਹੋਰ ਵੀ ਘਟਾਤਾ ਜੀ। ਨੰਬਰ ਤੁਹਾਨੂੰ ਮਾਲਕ ਦਾ ਮਿਲ ਜੂਗਾ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ। ਅਠੱਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਇੱਕ ਅਠੱਤੀ ਹਜ਼ਾਰ ਕੋਈ ਫਿਕਸ ਨਹੀਂ ਹੈਗਾ ਸੀ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਕੋਈ ਵੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਰਾਮਪੁਰਾ ਫੂਲ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਸੀਟ ਕਵਰ, ਬੈਟਰੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਤੁਹਾਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆ ਜੀ, ਗੱਲ ਆਪ ਹੀ ਕਰ ਲਿਓ ਜੀ। ਤੇ ਕਿਵੇਂ ਦੀਆਂ ਲੱਗੀਆਂ ਜੀ ਦੋਵੇਂ ਗੱਡੀਆਂ ਜ਼ਰੂਰ ਦੱਸਿਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਤੁਹਾਨੂੰ ਘਰ ਵੀ ਦੇਖਣ ਨੂੰ ਮਿਲੂਗਾ। ਪਹਿਲਾਂ ਮੈਨੂੰ ਕਮੈਂਟ ਕਰਕੇ ਵੀਡੀਓ ਬਾਰੇ ਦੱਸੋ ਜੀ।
ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ ਹਰ ਰੋਜ਼, ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਨੌਂ ਚਾਰ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਤੁਸੀਂ ਵੀ ਵੇਚਣਾ ਸੀ ਕੋਈ ਵੀ ਚੀਜ਼ ਹੈ ਤੁਹਾਡੇ ਕੋਲੇ, ਗੱਡੀ ਹੈ, ਮੋਟਰਸਾਈਕਲ ਹੈ, ਕੋਠੀ, ਘਰ, ਮਕਾਨ, ਸਕੂਟੀ, ਕੁਝ ਵੀ ਹੈ, ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਂਗੇ। ਗੱਲ ਕਰਦੇ ਹਾਂ ਜੀ ਆਪਾਂ ਹੁਣ ਘਰ ਦੀ, ਜਿਹੜਾ ਘਰ ਆਪਾਂ ਜਮਾਂ ਸਸਤਾ ਲੈ ਕੇ ਪਹੁੰਚੇ ਹਾਂ ਜੀ। ਰੇਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਸਿਰਫ ਅੱਠ ਲੱਖ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅੱਠ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਇਹ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਘਰ ਦੀ ਗੱਲ ਕਰੀਏ, ਪੂਰਾ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਗ੍ਹਾ ਦੀ ਗੱਲ ਕਰੀਏ, ਸਾਢੇ ਚਾਰ ਮਰਲੇ ਥਾਂ ਮਾਲਕ ਨੇ ਦੱਸੀ ਹੈ ਜੀ। ਪੂਰੀ ਵਧੀਆ ਥਾਂ ਹੈ ਜੀ ਤੇ ਪੂਰਾ ਵਧੀਆ ਘਰ ਹੈਗਾ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ ਜੀ। ਘਰ ਪੂਰਾ ਵਧੀਆ ਬਣਿਆ ਹੋਇਆ, ਰੇਟ ਬਹੁਤ ਘੱਟ ਹੈ ਜੀ। ਬਾਕੀ ਵੀਡੀਓ ਵੀ ਮਾਲਕ ਨੇ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਾਥਰੂਮ ਵਗੈਰਾ ਵਧੀਆ ਸੀ ਤੇ ਜਗ੍ਹਾ ਬਹੁਤ ਵਧੀਆ ਸੀ। ਬਾਕੀ ਰੇਟ ਬਹੁਤ ਸਹੀ ਮਾਲਕ ਨੇ ਲਾਇਆਗਾ, ਕੁੱਲ ਅੱਠ ਲੱਖ ਰੁਪਿਆ ਮਾਲਕ ਨੇ ਕਿਹਾਗਾ। ਅੱਠ ਲੱਖ ਰੁਪਿਆ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ ਜੀ। ਤੇ ਵਧੀਆ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਵਧੀਆ ਸਟੋਰ ਏਰੀਆ ਦੇਖਣ ਨੂੰ ਮਿਲੂਗਾ, ਵਧੀਆ ਬਰਾਂਡਾ ਸੀ, ਵਧੀਆ ਓਪਨ ਰਸੋਈ, ਆਹ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪਿੰਡ ਜਿਹੜਾ ਇਹਨਾਂ ਦਾ ਹੈਗਾ ਜੀ ਦੋਦਾ, ਦੋਦਾ ਪਿੰਡ ਹੈਗਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ, ਤਹਿਸੀਲ ਗਿੱਦੜਬਾਹਾ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਹੀ ਦਿੱਤੀ। ਮਾਲਕ ਦਾ ਮੋਬਾਈਲ ਨੰਬਰ ਨੋਟ ਕਰ ਲਓ ਨਾਲ ਦੀ ਨਾਲ, ਨੜਿਨਵੇਂ ਅੱਠ ਸੌ ਚੁਰਾਸੀ ਸੱਤਰ ਅੱਠ ਸੌ ਪਚਾਸੀ, ਨੜਿਨਵੇਂ ਅੱਠ ਸੌ ਚੁਰਾਸੀ ਸੱਤਰ ਅੱਠ ਸੌ ਪਚਾਸੀ। ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ, ਮਾਲਕ ਨਾਲ ਪੂਰੀ ਗੱਲਬਾਤ ਕਰਕੇ ਤੇ ਉਹ ਤੋਂ ਬਾਅਦ ਜਾ ਕੇ ਤੁਸੀਂ ਦੇਖ ਸਕਦੇ ਹੋ ਘਰ ਨੂੰ, ਦੇਖ ਕੇ ਗੱਲਬਾਤ ਕਰਕੇ ਰੇਟ ਮੁਕਾ ਕੇ ਘਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਹੁਣ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਘਰ ਕਿਵੇਂ ਦਾ ਲੱਗਿਆ। ਜੇ ਪਸੰਦ ਆਇਆ ਘਰ, ਵਧੀਆ ਲੱਗਿਆ ਤਾਂ ਜਰੂਰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੇ ਲਾ ਦਾਂਗੇ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵਧੀਆ ਸੋਹਣਾ ਆਪਾਂ ਘਰ ਅੱਜ ਤੁਹਾਡੇ ਖਾਤਰ ਲੈ ਕੇ ਪਹੁੰਚੇ, ਦਿਖਾਇਆ ਤੁਹਾਨੂੰ। ਵੀਡੀਓ ਪਸੰਦ ਆਈ ਹੈ ਜਰੂਰ ਕਮੈਂਟ ਕਰ ਦਿਓ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕੀ ਤੁਹਾਨੂੰ ਚਾਹੀਦਾ, ਕਰੋ ਜੀ ਕਮੈਂਟ, ਆਪਾਂ ਲੈ ਕੇ ਪਹੁੰਚਾਂਗੇ। ਤੇ ਹੁਣ ਜਾਣਾ ਜੀ ਮੈਂ, ਕੱਲ ਨੂੰ ਇੱਕ ਹੋਰ ਵੀਡੀਓ ਲੈ ਕੇ ਆਉਂਗਾ। ਤੇ ਅੱਜ ਦਾ ਦਿਨ ਤੁਹਾਡਾ ਬਹੁਤ ਵਧੀਆ ਜਾਵੇ ਜੀ, ਰੱਬ ਅੱਗੇ ਅਰਦਾਸ ਹੈ ਜੀ।